Gurbani ਚ ਵਾਕ ਹੈ, ਆਪ ਉਪਦੇਸੈ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ। ਤੇ ਇੱਕ ਹੀ ਨੂਰ ਹੁੰਦਾ ਗੁਰੂ ਦੇ ਵਿੱਚ ਤੇ ਸ਼ਿਸ਼ਯ ਦੇ ਵਿੱਚ, ਬਲਕਿ ਸਾਰੀ ਕਾਇਨਾਤ ਦੇ ਵਿੱਚ ਇੱਕੋ ਹੀ ਨੂਰ, ਇੱਕੋ ਹੀ ਜੋਤ, ਇੱਕੋ ਹੀ ਪ੍ਰਕਾਸ਼, ਇੱਕੋ ਹੀ ਊਰਜਾ ਚੱਲ ਰਹੀ ਹੁੰਦੀ ਹੈ। ਤੇ ਗੁਰੂ ਦੇ ਸ਼ਿਸ਼ਯ ਵਿੱਚ ਆਪਸ ਵਿੱਚ ਦ્વੈਤ ਕਿਉਂ ਹੋਊਗਾ? ਗੁਰੂ ਉਪਦੇਸ਼ ਦੇ ਰਿਹਾ ਤੇ ਸਿੱਖ ਸੁਣ ਰਿਹਾ, ਉਹ ਇੱਕੋ ਹੀ ਨੂਰ ਹੁੰਦਾ। ਆਪ ਉਪਦੇਸ਼ੇ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ, ਉਹ ਤਾਂ ਸਾਰਿਆਂ ਦੇ ਵਿੱਚ ਰਚਿਆ ਹੋਇਆ ਤੇ ਗੁਰੂ ਦੇ ਸ਼ਿਸ਼ ਦੇ ਵਿੱਚ ਕੋਈ ਦ્વੈਤ ਹੁੰਦੀ ਨਹੀਂ। ਇਸੇ ਤਰ੍ਹਾਂ ਜਿਹੜੇ ਲੰਗਰ ਹੈ ਨਾ, ਲੰਗਰ ਦੀ ਬੜੀ ਨਿਰਾਲੀ ਕਥਾ ਹੈ। ਏਕ ਓੰਕਾਰ ਪ੍ਰਭੂ ਦੀ ਹੈ ਹੀ ਨਿਰਾਲੀ ਕਥਾ। ਉੱਥੇ ਸਾਰਾ ਕੁਝ ਇੱਕੋ ਹੀ ਇੱਕੋ ਹੈ। ਆਪਾਂ ਹੀ ਸੋਚਦੇ ਹਾਂ ਨਾ ਵੀ ਦਾਨ ਕਰਨ ਵਾਲੇ ਹੋਰ ਹਨ, ਸੇਵਾ ਕਰਨ ਵਾਲੇ ਹੋਰ ਹਨ, ਪ੍ਰਸ਼ਾਦੇ ਛਕਣ ਵਾਲੇ ਹੋਰ ਹਨ ਲੰਗਰ ਦੇ ਵਿੱਚ, ਲੇਕਿਨ ਨਹੀਂ। ਬਾਬਾ ਜੀ ਕਹਿੰਦੇ, ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪਿਸਾਵੇ, ਆਪ ਪਕਾਵੇ, ਆਪ ਭਾਂਡੇ ਦੇ ਪਰੋਸੇ, ਆਪੇ ਹੀ ਬਹਿ ਖਾਵੇ। ਸੰਗਤ ਦੇ ਵਿੱਚ ਉਹੀ ਪ੍ਰੇਰਣਾ ਹੁੰਦੀ ਹੈ, ਉਹੀ ਨੂਰ ਹੁੰਦਾ ਜਿਹੜਾ ਦਾਨ ਕਰਨ ਕਰ ਜਿਹਦੇ ਕਰਕੇ ਦਾਨ ਕਰਦੇ ਹਾਂ ਆਪਾਂ, ਉਹੀ ਨੂਰ ਹੁੰਦਾ ਹੈ, ਉਹੀ ਪ੍ਰੇਰਣਾ, ਉਹੀ ਪ੍ਰਕਾਸ਼ ਹੁੰਦਾ ਜਿਹਦੇ ਕਰਕੇ ਸੇਵਾ ਕਰਦੇ ਨੇ, ਉਹੀ ਸਿਦਕ, ਉਹੀ ਪਿਆਰ ਹੁੰਦਾ ਜਿਹਦੇ ਕਰਕੇ ਆਪਾਂ ਪ੍ਰਸ਼ਾਦਾ ਲੰਗਰ ਦੇ ਵਿੱਚ ਛਕਦੇ ਹਾਂ। ਇੱਕੋ ਹੀ ਪ੍ਰਭੂ ਦਾ ਨੂਰ ਵਰਤ ਰਿਹਾ ਹੁੰਦਾ। ਸਾਰੀ ਕਾਇਨਾਤ ਜਦੋਂ ਇੱਕੋ ਪ੍ਰਭੂ ਦਾ ਨੂਰ ਵਰਤ ਰਿਹਾ ਤੇ ਲੰਗਰ ਦੇ ਵਿੱਚ ਤੇ ਸਾਧ ਸੰਗਤ ਦੇ ਵਿੱਚ ਦ્વੈਤ ਕਿਉਂ ਹੋਊਗਾ? ਉੱਥੇ ਇੱਕੋ ਹੀ ਨੂਰ ਦਾ ਵਰਤਾਰਾ ਹੁੰਦਾ। ਇਹ ਏਕ ਓੰਕਾਰ ਪ੍ਰਭੂ ਦੀ ਕਿੰਨੀ ਨਿਰਾਲੀ ਕਥਾ ਹੈ, ਕਿੰਨਾ ਖੂਬਸੂਰਤ ਸ਼ਬਦ ਹੈ। ਆਪ ਉਪਦੇਸੈ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।